ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਆਏ ਸੀ ਆਰਗੈਨਿਕ ਅੱਡਾ। ਇੱਥੇ ਆਪਾਂ ਨੂੰ ਜਿਹੜੀ ਵੀ ਚੀਜ਼ ਮਿਲੂਗੀ, ਸਾਰੀ ਆਰਗੈਨਿਕ ਆ। ਹਾਂਜੀ, ਭਰਾ ਨਾਲ ਮਿਲਾਉਣੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਬਾਈ ਜੀ ਪਿੰਡ ਬੀਰੋਕੇ ਆ, ਡਿਸਟ੍ਰਿਕਟ ਮਾਨਸਾ, ਭਿੱਖੀ ਬੁਢਲਾਡੇ ਦੇ ਕੋਲੇ ਪਿੰਡ ਪੈਂਦਾ ਹੈਗਾ। ਮੂਲ ਅਨਾਜਾਂ ਦੀ ਖੇਤੀ ਕਰਦੇ ਆ, ਜਿਹੜੇ ਕਣਕ ਤੋਂ ਪਹਿਲਾਂ ਆਪਣੇ ਅਨਾਜ, ਅਸਲੀ ਇਹ ਅਨਾਜ ਹੁੰਦਾ ਸੀ ਆਪਣਾ ਕੋਧਰਾ, ਹਰੀ ਕੰਗਣੀ, ਪੀਲੀ ਕੰਗਣੀ, ਸਵਾਂਖ, ਕੁਟਕੀ। ਇਹਨਾਂ ਦਾ ਬਾਈ ਜੀ ਦਲੀਆ ਬਣਦਾ, ਖਿਚੜੀ ਬਣਦੀ ਆ, ਖੀਰ ਬਣਦੀ ਆ। ਇਹਨਾਂ ਅਨਾਜਾਂ ਤੋਂ ਤਿਆਰ ਅਸੀਂ ਬਿਸਕੁਟ ਤਿਆਰ ਕਰਦੇ ਆ, ਰਾਗੀ, ਕੋਧਰੇ ਦੇ, ਦੇਸੀ ਘਿਓ, ਦੇਸੀ ਸ਼ੱਕਰ 'ਚ। ਫਿਰ ਨਿਊਡਲ ਤਿਆਰ ਕਰਦੇ ਆ, ਨਿਊਡਲ ਹੁੰਦੀਆਂ ਨੇ ਕੋਧਰੇ ਦੀਆਂ, ਕੋਧਰੇ ਦੀ ਮੈਕਰੋਨੀ ਹੁੰਦੀ ਹੈ ਜੀ ਆਪਣੇ ਕੋਲੇ। ਫਿਰ ਓਟਸ ਦੇ ਬਿਸਕੁਟ ਹੁੰਦੇ ਨੇ ਦੇਸੀ ਘਿਓ, ਦੇਸੀ ਸ਼ੱਕਰ 'ਚ। ਫਿਰ ਮਲਟੀਗ੍ਰੇਨ ਬਿਸਕੁਟ ਆ ਗਏ ਜੀ ਆਪਣੇ ਕੋਲੇ, ਨੌ ਅਨਾਜਾਂ ਦੇ ਆਟੇ ਤੋਂ ਤਿਆਰ ਕਰੇ ਹੋਏ, ਦੇਸੀ ਘਿਓ ਤੇ ਦੇਸੀ ਸ਼ੱਕਰ ਪਾ ਕੇ। ਸਪੈਸ਼ਲ ਕੋਈ ਸ਼ੂਗਰ ਵਾਲਾ ਬਿਸਕੁਟ ਖਾਣਾ ਚਾਹੁੰਦਾ ਹੈਗਾ ਤਾਂ ਉਹਨਾਂ ਲਈ ਨੌ ਅਨਾਜਾਂ ਦੇ ਆਟੇ ਤੋਂ ਤਿਆਰ ਕਰੇ, ਪਲੱਸ ਸਟੀਵੀਆ ਪਾ ਕੇ ਸ਼ੂਗਰ ਵਾਲਿਆਂ ਵਾਸਤੇ ਬਿਸਕੁਟ ਨੇ। ਚੌਲਾਂ ਦੀ ਖੇਤੀ ਕਰਦੇ ਹਾਂ ਜੀ, ਆਪਣੇ ਕੋਲ ਗਿਆਰਾਂ ਇੱਕੀ ਚੌਲ ਹੁੰਦੇ ਨੇ ਅਨਪੋਲਿਸ਼ਡ, ਬਿਨ ਰੇਹ ਸਪਰੇਅ ਤੋਂ। ਹਲਦੀ ਦੀ ਖੇਤੀ ਕਰਦੇ ਆ ਬਾਈ ਜੀ, ਹਲਦੀ ਹੁੰਦੀ ਹੈ ਪੰਜਾਬ ਬੀਜ ਤੇ ਲੈਕਾਡੋਂਗ ਹਲਦੀ, ਜਿਹਦੇ ਚ ਸੱਤ ਪਰਸੈਂਟ ਕੁਰਕਮੀਨ ਹੁੰਦਾ ਹੈਗਾ ਤੇ ਇਹਦੇ ਚ ਦੋ ਪਰਸੈਂਟ ਕੁਰਕਮੀਨ ਹੁੰਦਾ। ਹਲਦੀ ਤੋਂ ਫਿਰ ਅੱਗੇ ਦੋ ਪ੍ਰੋਡਕਟ ਤਿਆਰ ਕਰਦੇ ਆ ਬਾਈ ਜੀ ਅਸੀਂ। ਇੱਕ ਤਾਂ ਕਾੜਾ ਤਿਆਰ ਕਰਦੇ ਆ, ਖੰਘ ਹੈ, ਜ਼ੁਕਾਮ ਹੈ, ਗਠੀਆ, ਜੋੜਾਂ ਦੇ ਦਰਦ ਹੈ, ਪਾਚਨ ਸ਼ਕਤੀ ਹੈ, ਇਮਿਊਨਿਟੀ ਵੀਕ ਹੈ, ਬਲੱਡ ਨੂੰ ਪਿਉਰੀਫਾਈ ਕਰਦਾ ਆ। ਕਿਸੇ ਨੂੰ ਗਾਇਨੀ ਪ੍ਰੋਬਲਮ ਆ, ਢੂਹੀ ਦਰਦ ਆ, ਗੋਡੇ ਦਰਦ ਆ, ਇਮਿਊਨਿਟੀ ਵੀਕ ਰਹਿੰਦੀ ਆ, ਕੋਈ ਸਪੋਰਟਸ ਗੇਮ ਕਰਦਾ ਉਹਦੇ ਸਟੈਮਿਨੇ ਦੇ ਲਈ ਪੰਜੀਰੀ ਇੱਕ ਚਮਚਾ ਸਵੇਰੇ ਦੁੱਧ, ਕੌਫੀ, ਚਾਹ ਨਾਲ ਲੈ ਸਕਦੇ ਹੋ ਤੁਸੀਂ। ਫਿਰ ਬਾਈ ਜੀ ਅਸੀਂ ਲੱਕੜ ਦਾ ਕੋਹਲੂ ਲਾਇਆ ਹੋਇਆ, ਜਿਹੜਾ ਤੇਲ ਤਿਆਰ ਕਰਦੇ ਆ ਕੱਚੀ ਘਾਣੀ ਦੇ ਵਰਜਨ ਤੇਲ, ਬਦਾਮ ਦਾ, ਅਲਸੀ ਦਾ, ਤਿਲਾਂ ਦਾ, ਨਾਰੀਅਲ ਦਾ ਤੇ ਸਰੋਂ ਦਾ। ਫਿਰ ਆਪਣੇ ਕੋਲੇ ਕਬਜ਼ ਪੱਟ ਚੂਰਨ ਹੁੰਦਾ, ਕਿਸੇ ਨੂੰ ਕਿੰਨੀ ਕਬਜ਼ ਰਹਿੰਦੀ ਹੈ ਬਾਈ ਜੀ, ਕਬਜ਼ ਵਾਲਿਆਂ ਵਾਸਤੇ ਚੂਰਨ। ਤੇਜ਼ਾਬ ਬਣਦਾ, ਮਾੜਾ ਜਿਹਾ ਕੋਈ ਖਾਧਾ ਤੇਜ਼ਾਬ ਬਣਨ ਲੱਗ ਗਿਆ, ਤੇਜ਼ਾਬ ਵਾਲਿਆਂ ਵਾਸਤੇ ਚੂਰਨ। ਗਰਮ ਮਸਾਲਾ ਹੁੰਦਾ ਆਪਣੇ ਕੋਲੇ, ਚਾਹ ਮਸਾਲਾ ਹੁੰਦਾ ਹੈਗਾ ਤੇ ਆਲੂ ਬੁਖਾਰੇ ਦੀ ਚਟਣੀ ਹੁੰਦੀ ਆ ਆਪਣੇ ਕੋਲੇ ਤੇ ਕੱਦੂ ਦੀ ਚਟਣੀ ਹੁੰਦੀ ਆ। ਫਿਰ ਠੰਡੀ ਚੱਕੀ ਲਾਈ ਹੋਈ ਆ, ਜਿਹੜੀ ਦੋ ਘੰਟਿਆਂ ਦੇ ਵਿੱਚ ਸੋਲਾਂ ਕਿਲੋ ਆਟਾ ਤਿਆਰ ਕਰਦੀ ਹੈ, ਜਿਹਦੇ ਵਿੱਚ ਜੌਂ ਦਾ ਆਟਾ ਹੈਗਾ, ਜਵਾਹਰ ਦਾ ਆਟਾ ਹੈਗਾ, ਰਾਗੀ ਦਾ ਆਟਾ ਤੇ ਕੋਧਰੇ ਦਾ ਆਟਾ ਹੈਗਾ। ਫਿਰ ਨੌ ਅਨਾਜਾਂ ਦਾ ਆਟਾ ਤਿਆਰ ਕਰਦੇ ਹਾਂ ਅਸੀਂ, ਜਿਹਦੇ ਵਿੱਚ ਮੱਕੀ, ਛੋਲੇ, ਬਾਜਰਾ, ਜਵੀ, ਜੌਂ, ਜਵਾਹਰ, ਰਾਜਗਿਰਾ, ਰਾਗੀ ਤੇ ਸੋਇਆਬੀਨ ਹੁੰਦੀ ਆ। ਖਬਲੀ ਕਣਕ ਦੇ ਵਿੱਚ ਕਣਕ ਤੋਂ ਕਣਕ ਤੋਂ ਅਲਰਜੀ ਹੈ ਜਿਨ੍ਹਾਂ ਨੂੰ, ਉਹਨਾਂ ਦੇ ਲਈ, ਭਾਰ ਘਟਾਉਣਾ ਉਹਨਾਂ ਦੇ ਲਈ।
ਜਿਹੜਾ ਆਟਾ ਜੀ ਆਪਾਂ ਨੂੰ ਉਹਨਾਂ ਦੇ ਹੁੰਦਾ ਨਾ ਜਿਨ੍ਹਾਂ ਨੂੰ ਐਲਰਜੀ ਹੋਵੇ ਕਣਕ ਤੋਂ।
ਤੇ ਫਿਰ ਬਾਈ ਜੀ ਖਪਲੀ ਵੀਟ ਹੁੰਦੀ ਆ ਆਪਣੀ, ਉਹਦੇ ਆਟਾ ਆ ਗਿਆ।
ਠੀਕ ਹੈ ਜੀ। ਇਹ ਕਬਲੀ ਵੀਟ ਮਤਲਬ?
ਪੁਰਾਣੀ ਪੁਰਾਤਨ ਕਣਕ ਹੁੰਦੀ ਸੀ ਆਪਣੀ ਹਰੀ ਕ੍ਰਾਂਤੀ ਵੇਲੇ।
ਹਰੀ ਕ੍ਰਾਂਤੀ।
ਹਾਂ, ਤੇ ਗਲੂਟਨ ਦੀ
ਪਤਲੀ ਜਿਹਦੇ ਵਿੱਚ ਬਾਈ ਜੀ ਗਲੂਟਨ ਬਾਈ ਦੱਸ ਦੇਣਗੇ ਵੈਸੇ
ਗਲੂਟਨ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ ਜੀ।
ਜਿਹਦੇ ਚ ਗਲੂਟਨ ਘੱਟ ਹੁੰਦਾ, ਫਾਈਬਰ ਤੇ ਪ੍ਰੋਟੀਨ ਜ਼ਿਆਦਾ ਹੁੰਦਾ।
ਹਾਂਜੀ।
ਠੀਕ ਆ, ਮਤਲਬ ਕਿ ਜਿਹਨੂੰ ਵੀਟ ਅਲਰਜੀ ਹੋਵੇ ਉਹ ਆਟਾ ਅ, ਖਾ ਸਕਦਾ। ਮਤਲਬ ਜਿਨ੍ਹਾਂ ਨੂੰ ਮਤਲਬ ਕਿ ਸਰਵੀ ਮਤਲਬ ਜ਼ਿਆਦਾ ਮਾਤਰਾ 'ਚ, ਜਿੰਨੀ ਕਈ ਨੂੰ ਜ਼ਿਆਦਾ ਹੁੰਦੀ ਆ, ਉਹ ਨਹੀਂ ਸਵੀਰੀਅਰ ਹੁੰਦੀ ਜਿਹਨੂੰ ਕਹਿ ਸਕਦੇ ਆ ਆਪਾਂ, ਉਹ ਖਾ ਸਕਦੇ।
ਫਿਰ ਬਾਈ ਜੀ ਆਪਾਂ ਗੰਨਾ ਲਾਉਣੇ ਆ, ਆਪਣੇ ਕੋਲੇ ਪਚਾਸੀ ਨੰਬਰ ਗੰਨੇ ਦਾ ਗੁੜ ਹੁੰਦਾ ਹੈਗਾ, ਛੋਲੇ ਹੁੰਦੇ ਨੇ, ਹਰੀ ਮੂੰਗੀ ਹੁੰਦੀ ਆ ਆਪਣੇ ਕੋਲੇ। ਫਿਰ ਅਸੀਂ ਪਰਾਲੀ ਤੋਂ ਕੱਪ ਤਿਆਰ ਕਰਾਉਣੇ ਆ ਬਾਈ ਜੀ। ਕਿਸਾਨਾਂ ਨੂੰ ਅਸੀਂ ਅਵੇਅਰ ਕਰਦੇ ਆ ਵੀ ਪਰਾਲੀ ਨੂੰ ਅੱਗ ਨਾ ਲਾਓ, ਆਪਾਂ ਇਹਨਾਂ ਤੋਂ ਕੱਪ ਵੀ ਬਣਾ ਸਕਦੇ ਆ, ਗਿੱਟੀ ਵੀ ਬਣਾ ਸਕਦੇ ਆ, ਕੋਲੇ ਦੀ ਥਾਂ ਤੇ ਜੋ ਕੰਮ ਕਰਦੀ ਹੈ, ਤੇ ਪਰਾਲੀ ਤੋਂ ਤਿਆਰ ਝੋਲੇ ਵੀ ਕਰਵਾਉਣੇ ਆ ਸਾਡੇ ਆਸੇ ਝੋਲੇ।
ਇੰਨੇ ਕੇ ਪ੍ਰੋਡਕਟ ਹੁੰਦੇ ਨੇ ਜੀ। ਕਿਸੇ ਨੂੰ ਵੀ ਆਪਣੇ ਪਿੰਡ ਬੀ ਦੇ ਪ੍ਰੋਡਕਟ ਚਾਹੀਦੇ ਨੇ ਤਾਂ ਆਪਣਾ ਨੰਬਰ ਨੋਟ ਕਰ ਸਕਦੇ ਹੋ, ਚੁਰਾਸੀ ਦੋ ਸੌ ਇਕਹੱਤਰ ਸੋਲਾਂ ਛੇ ਸੌ ਚੁਹੱਤਰ ਜੀ।
ਆਪਣੀ ਕੋਈ ਵੈਬਸਾਈਟ ਹੈ ਜਾਂ WhatsApp ਤੇ ਜੇ ਕਿਸੇ ਨੇ ਆਨਲਾਈਨ ਮੰਗਾਉਣਾ ਆ?
ਚੁਰਾਸੀ। WhatsApp ਤੇ ਆਪਾਂ ਨੂੰ WhatsApp ਤੇ ਮੈਸੇਜ ਕਰੋ ਤੇ ਆਪਾਂ ਹਰ ਥਾਂ ਤੇ ਆਰਡਰ ਪਹੁੰਚਾਉਂਦੇ ਹਾਂ। ਹਾਂਜੀ ਬਾਈ ਜੀ, ਕਿਸੇ ਨੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਆਪਣਾ ਆਰਡਰ ਮੰਗਾਉਣਾ ਗਾ, ਸ਼ਿਪਿੰਗ ਪੇਮੈਂਟ ਅਗਲਾ ਪਹਿਲਾਂ ਪਾ ਕੇ ਆਪਣੇ ਨਾਲ ਤੇ ਆਨਲਾਈਨ ਆਪਣੇ ਨਾਲ ਗੱਲ ਕਰ ਸਕਦਾ ਕਿ WhatsApp ਤੇ ਆਪਣਾ ਨੰਬਰ ਤੁਹਾਨੂੰ ਦਿੱਤਾ ਹੋਇਆ ਹੈਗਾ ਤੇ ਹਰ ਥਾਂ ਤੇ ਆਪਾਂ ਨਾਲ ਆਰਡਰ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।